ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਾਂਹ ਲਗਾਉਣ ਲੱਗੇ ਕੁਝ ਖਾਸ ਗੱਲਾਂ ਦਾ ਧਿਆਨ ਰੱਖਾਂਗੇ, ਜਿਸ ਤਰ੍ਹਾਂ ਕਿ ਬਾਂਹ ਦੀ ਜਿਹੜੀ ਆਪਾਂ ਕਟਾਈ ਪਾਣੀ ਆ, ਇਹ ਦੋਨੋਂ ਆਹਮੋ ਸਾਹਮਣੇ ਰੱਖ ਕੇ ਪਾਵਾਂਗੇ। ਦੂਜਾ ਹੈ ਕਿ ਜਿਹੜੀ ਆਪਾਂ ਤੀਰੇ ਵਾਲੀ ਸਿਲਾਈ ਆ, ਇਹ ਆਪਣੀ ਅਗਲੀ ਸਾਈਡ ਤੇ ਆਉਣੀ ਚਾਹੀਦੀ ਹੈ। ਤੀਜੀ ਗੱਲ ਕਿ ਜਦੋਂ ਆਪਾਂ ਬਾਂਹ ਲਗਾਵਾਂਗੇ, ਇਹ ਆਪਣੀ ਪਿਛਲੀ ਸਾਈਡ ਤੋਂ ਅਗਲੀ ਸਾਈਡ ਤੇ ਆਉਣੀ ਚਾਹੀਦੀ ਹੈ। ਇਸ ਤਰ੍ਹਾਂ ਬਾਂਹ ਲਗਾਉਣ ਦੇ ਨਾਲ ਜਿਹੜੀ ਆਪਣਾ ਗਲਾ ਵਾ, ਇਹ ਪਿੱਛੇ ਨੂੰ ਨਹੀਂ ਜਾਂਦਾ। ਪਿੱਛੋਂ ਅੱਗੇ ਨੂੰ ਸਿਲਾਈ ਲਗਾਉਣੀ, ਇਹ ਮੈਂ ਤੁਹਾਨੂੰ ਅੱਜ ਦੱਸਾਂਗੀ। ਪਹਿਲਾਂ ਆਪਾਂ ਕਟਾਈ ਦਾ ਧਿਆਨ ਰੱਖਾਂਗੇ, ਜਿਸ ਤਰ੍ਹਾਂ ਕਿ ਦੋਨੋਂ ਕਟਾਈਆਂ ਆਪਣੇ ਉੱਪਰਲੀ ਸਾਈਡ ਤੇ ਆਉਂਦੀਆਂ ਵਾ। ਇਹ ਜਿਹੜੀ ਬਾਂਹ ਵਾ, ਇਹ ਆਪਾਂ ਦੂਸਰੀ ਸਾਈਡ ਤੇ ਲਗਾਵਾਂਗੇ। ਇੱਧਰਲੇ ਪਾਸੇ ਆਪਾਂ ਦੂਸਰੀ ਬਾਂਹ ਲਗਾਵਾਂਗੇ। ਜਿਸ ਤਰ੍ਹਾਂ ਕਿ ਬਾਂਹ ਦੀ ਕਟਾਈ ਇੱਕ ਆਪਣੀ ਨੀਚੇ ਆਉਣੀ ਚਾਹੀਦੀ ਆ ਤੇ ਕਮੀਜ਼ ਦੀ ਕਟਾਈ ਆਪਣੀ ਉੱਪਰ ਆਉਣੀ ਚਾਹੀਦੀ ਆ। ਦੋਨੋਂ ਕਟਾਈਆਂ ਇੱਕ ਦੂਜੇ ਤੋਂ ਉਲਟ। ਹੁਣ ਮੈਂ ਤੁਹਾਨੂੰ ਪਹਿਲਾਂ ਬਾਂਹ ਲਗਾਉਣੀ ਦੱਸਾਂਗੀ। ਬਾਂਹ ਲਗਾਉਣ ਲੱਗਿਆਂ ਆਪਾਂ ਪਹਿਲਾਂ ਪਿਛਲੀ ਸਾਈਡ ਨੂੰ ਉੱਪਰ ਰੱਖਾਂਗੇ, ਕਮੀਜ਼ ਵਾਲੀ ਸਾਈਡ ਆਪਾਂ ਪੁੱਠੀ ਰੱਖਾਂਗੇ ਤੇ ਬਾਂਹ ਨੂੰ ਆਪਾਂ ਸਿੱਧਾ ਰੱਖਾਂਗੇ। ਜਦੋਂ ਕਮੀਜ਼ ਦੇ ਨਾਲ ਆਪਾਂ ਬਾਂਹ ਨੂੰ ਜੋੜਾਂਗੇ ਤਾਂ ਪਿਛਲੀ ਸਾਈਡ ਤੋਂ ਸਿਲਾਈ ਲਾਉਂਦੇ ਆਪਾਂ ਅਗਲੀ ਸਾਈਡ ਤੇ ਲੈ ਕੇ ਆਵਾਂਗੇ। ਬਾਂਹ ਨੂੰ ਤੇ ਮੋਢੇ ਵਾਲੇ ਕੱਪੜੇ ਨੂੰ ਆਪਾਂ ਬਿਲਕੁਲ ਨਹੀਂ ਖਿੱਚਾਂਗੇ। ਕਮੀਜ਼ ਦੀ ਪਿਛਲੀ ਸਾਈਡ ਤੋਂ ਸਿਲਾਈ ਸ਼ੁਰੂ ਕਰਕੇ ਕਮੀਜ਼ ਦੀ ਅਗਲੀ ਸਾਈਡ ਤੱਕ ਇੱਦਾਂ ਆਪਾਂ ਸਿਲਾਈ ਨੂੰ ਕਰਾਂਗੇ। ਹੁਣ ਇਸੇ ਹੀ ਤਰ੍ਹਾਂ ਆਪਾਂ ਦੂਜੀ ਸਾਈਡ ਤੇ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਰੱਖਣ ਨਾਲ ਜਿਹੜੀ ਆਪਣੀ ਸਿਲਾਈ ਹੈ, ਇਹ ਅੱਗਿਓਂ ਪਿੱਛੇ ਨੂੰ ਜਾਂਦੀ ਆ। ਆਪਾਂ ਇਸ ਤਰ੍ਹਾਂ ਨਹੀਂ ਲਗਾਵਾਂਗੇ, ਆਪਾਂ ਦੁਬਾਰਾ ਫਿਰ ਪਿੱਛੋਂ ਅੱਗੇ ਨੂੰ ਲੈ ਕੇ ਆਵਾਂਗੇ। ਇਸ ਤਰ੍ਹਾਂ ਆਪਾਂ ਕਮੀਜ਼ ਨੂੰ ਬਾਹਾਂ ਲਗਾ ਲਈਆਂ ਨੇ। ਹੁਣ ਮੈਂ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੀ ਹਾਂ। ਇਸ ਤਰ੍ਹਾਂ ਸਿਲਾਈ ਲਾਉਣ ਦੇ ਨਾਲ ਜਿਹੜਾ ਆਪਣਾ ਗਲਾ ਵਾ, ਇਹ ਪਿੱਛੇ ਨੂੰ ਨਹੀਂ ਜਾਂਦਾ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। Thanks for watching.